ਡਾਕਟਰ ਦੀ ਡਾਕਟਰਨੀ, ਸਰਦਾਰ ਦੀ ਸਰਦਾਰਨੀ, ਜ਼ਮੀਂਦਾਰ ਦੀ ਜ਼ਮੀਂਦਾਰਨੀ। ਹੁਣ ਦੱਸੋ ਬਾਂਦਰ ਦੀ ਕੀ ਬਣੂਗੀ? ਕਮੈਂਟ ਕਰਕੇ ਦੱਸੋ।
ਜੇ ਬੰਦਾ ਛੁੱਟੀ ਮਾਰੇ ਤਾਂ ਗਲਤ, ਜੇ ਕੁੜੀ ਛੁੱਟੀ ਮਾਰੇ ਤਾਂ ਉਹਨੂੰ ਕੰਮ ਪੈ ਗਿਆ ਹੋਣਾ, ਸਹੀ ਆ ਭਾਈ। ਪਹਿਲਾਂ ਸੋਚਦੇ ਸੀ ਸਕੂਲ ਕਦੋਂ ਖਤਮ ਹੋਣਾ, ਹੁਣ ਸੋਚਦੇ ਹਾਂ ਸਕੂਲ ਕਿਉਂ ਖਤਮ ਹੋ ਗਿਆ।
ਕੱਲ੍ਹ ਰਾਤ ਮੈਂ ਇੱਕ ਕੁੜੀ ਨਾਲ ਗੱਲ ਕਰਦਾ ਪਿਆ ਸੀ, ਅੱਖ ਖੁੱਲ੍ਹੀ ਤਾਂ ਪਤਾ ਲੱਗਾ ਇਹ ਤਾਂ ਸੁਪਨਾ ਸੀ।
ਟੀਚਰ: ਬੱਚਿਓ, ਤੁਹਾਨੂੰ ਪਤਾ ਵੱਡੇ ਵਡੇਰੇ ਬਾਂਦਰ ਹੁੰਦੇ ਸੀ? ਬੱਚਾ: ਤੁਹਾਡੇ ਹੁੰਦੇ ਹੋਣੇ, ਸਾਡੇ ਤਾਂ ਜ਼ਮੀਂਦਾਰ ਹੁੰਦੇ ਸੀ। ਮੈਂ ਪੁੱਛਿਆ, ਇਹ ਸਾਡੂ ਸਾਡੂ ਕੀ ਹੁੰਦੇ ਨੇ? ਪਾਪਾ ਦਾ ਜਵਾਬ, ਇਹ ਦੋਨੋਂ ਇੱਕੋ ਕੰਪਨੀ ਠੱਗੇ ਹੋਏ ਬੰਦੇ ਹੁੰਦੇ ਨੇ।
ਕਈ ਕੁੜੀਆਂ ਆਪ ਤਾਂ ਕਰੀਮ ਲਾ ਕੇ ਗੋਰੀਆਂ ਹੋ ਜਾਣਗੀਆਂ, ਜਦੋਂ ਜਵਾਕ ਕਾਲਾ ਹੋਵੇ ਉਦੋਂ ਕਹਿਣਗੀਆਂ ਪਾਪਾ ਤੇ ਗਿਆ।
ਫੈਮਿਲੀ ਦੀ ਮੰਗ: ਕੁੜੀ ਘਰੇ ਉਹੀ ਆਵੇ ਜਿਹੜੀ ਫੇਸਬੁੱਕ ਨਾਲੋਂ ਜ਼ਿਆਦਾ ਘਰ ਨੂੰ ਚਲਾਵੇ।